ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਕਰ ਲਓ ਫੋਲੋ ਬਈ, ਕਿਉਂਕਿ ਉਹ ਆਪਣਾ ਨਵਾਂ ਚਲਾਇਆ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ ਤਾਂ ਕਿ ਆਪਣਾ ਇੱਕ ਚੈਨਲ ਆਪਣੇ ਹੋਰ ਹੁਣ ਇੰਸਟਾਗ੍ਰਾਮ ਵੀ ਚਲਾਉਣਾ ਹੈ, ਉਹ ਵੀ ਇਸੇ ਦੀ ਚਲਾਉਣਾ NAGRA PRODUCTION ਦਾ। ਇੰਸਟਾਗ੍ਰਾਮ ਵੀ ਹੁਣ ਚਲਾਇਆ ਕਰਾਂਗੇ ਆਪਾਂ ਤੇ ਫੇਸਬੁੱਕ ਪੇਜ ਚਲਾਉਣ ਲੱਗੇ ਬਾਈ ਆਪਾਂ, ਤੇ YouTube channel ਆਪਣਾ ਚੱਲਦੀ ਹੈ ਬਾਈ ਜੀ। ਠੀਕ ਹੈ ਜੀ, ਵੱਧ ਤੋਂ ਵੱਧ ਬਾਈ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਓ ਪੇਜਾਂ ਨੂੰ। ਠੀਕ ਹੈ ਜੀ। ਤੇ ਕਬੂਤਰ ਬਾਈ ਅੱਜ ਆਪਾਂ ਫੇਰ ਲੈ ਕੇ ਆਇਆ, ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈਗੇ। ਠੀਕ ਹੈ ਜੀ, ਕਬੂਤਰ ਵੀ ਇੱਕ ਤੋਂ ਇੱਕ ਹੈ ਬਾਈ। ਜੇ ਅੱਜ ਵਾਲੇ ਕਬੂਤਰਾਂ ਚੋਂ ਕਿਸੇ ਤੋਂ ਨਸਲ ਨਾ ਬਣੀ, ਫਿਰ ਇਹ ਤੋਂ ਬਾਅਦ ਕੋਈ ਨਸਲ ਵੀ ਨਹੀਂ ਬਣਦੀ। ਠੀਕ ਹੈ ਜੀ, ਤਿੰਨ ਤਿੰਨ ਸੌ ਵਾਲੇ ਕਬੂਤਰ ਹੈ ਬਾਈ, ਉੱਡਣਗੇ ਫੁੱਲ। ਇਹਦੇ ਵਿੱਚ ਇੱਕ ਦੋ ਕਬੂਤਰ ਵੱਡੇ ਹੈਗੇ, ਬਾਕੀ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਇਸ ਸਾਲ ਜਿਹੜੇ ਰਹਿ ਗਏ ਉਹ ਕਬੂਤਰ ਹੈਗੇ ਬਾਈ, ਕੋਈ ਕਿਤੇ ਕੱਚਾ ਨਹੀਂ ਹੋਇਆ ਹੋਇਆ। ਠੀਕ ਹੈ ਬਾਈ ਜੀ, ਕਿਤੇ ਵੀ ਕੱਚਾ ਨਹੀਂ ਹੈਗਾ, ਸਿੱਧੇ ਛਤਰੀ ਦੇ ਆਉਂਦੇ ਆ ਬਾਈ ਜੀ। ਇਹ ਕਬੂਤਰ ਰਹਿ ਗਏ ਸੀ ਛੱਡਣ ਕੰਨੀਓ, ਪਰ ਇਹ ਕਬੂਤਰ ਬਦਾਮ ਖਾਈ ਬੈਠੇ ਨੇ ਬਾਈ। ਇਹ ਕਬੂਤਰਾਂ ਨੇ ਬਦਾਮ ਵੀ ਖਾਈ ਬੈਠੇ ਆ ਬਾਈ, ਉੱਡਣਗੇ ਵੀ ਫੁੱਲ। ਜਿਹੜਾ ਕਬੂਤਰ ਤੁਸੀਂ ਲੋਕ ਹਜ਼ਾਰ ਦੋ ਹਜ਼ਾਰ ਦਾ ਕਹਿੰਦੇ ਵੀ ਬਾਈ ਇੰਨਾ ਚਿਰ ਉੱਡਣਗੇ, ਇਹ ਤਿੰਨ ਤਿੰਨ ਸੌ ਵਾਲੇ ਹੀ ਇੰਨਾ ਚਿਰ ਉੱਡਣਗੇ ਬਾਈ ਜੀ। ਇਹ ਚੌਵੀ ਪੱਚੀ ਕਬੂਤਰ ਆ ਬਾਈ। ਠੀਕ ਆ ਬਾਈ, ਗਰੰਟੀ ਆਪਾਂ ਲੈਂਦੇ ਨਹੀਂ ਹੁੰਦੇ ਤਿੰਨ ਤਿੰਨ ਸੌ ਦੀ, ਪਰ ਅੱਜ ਮੈਂ ਤੁਹਾਨੂੰ ਗਰੰਟੀ ਦਿੰਨਾ ਗਾ ਬਾਈ ਜੀ, ਇਹ ਤਿੰਨ ਤਿੰਨ ਸੌ ਵਾਲੇ ਕਬੂਤਰ ਉੱਡਣਗੇ ਬਾਈ ਫੁੱਲ। ਗਰਮੀ ਦੇ ਵਿੱਚ ਇਹਨਾਂ ਦੀ ਦੋ ਢਾਈ ਵਜੇ ਤੱਕ ਦੀ ਉਡਾਰ ਹੈਗੀ ਉਸ ਟਾਈਮ ਦੀ। ਪਰ ਕੀ ਹੋਇਆਗਾ, ਉਹ ਬੰਦੇ ਕੋਲ ਕਬੂਤਰ ਜ਼ਿਆਦੇ ਸੀ ਬਾਈ, ਜਿੰਨੇ ਕਿ ਛੱਡੇ ਗਏ ਛੱਡੇ ਗਏ, ਬਾਕੀ ਆ ਰਹਿ ਗਏ ਬਾਈ, ਉਹ ਬਾਈ ਆਪਾਂ ਨੂੰ ਸਾਰੇ ਹੀ ਦੇ ਗਿਆ। ਠੀਕ ਹੈ ਬਾਈ ਜੀ, ਜਿਹੜੇ ਰਹਿ ਗਏ, ਕਿਉਂਕਿ ਅਗਲੇ ਸਾਲ ਖਾਤਰ ਉਹ ਨਵੇਂ ਬੱਚੇ ਕਢਾਉਂਦੇ ਆ ਬਾਈ ਜੀ। ਠੀਕ ਹੈ ਜੀ, ਜਿਹੜੇ ਲੋਕ ਕਹਿੰਦੇ ਵੀ ਸਾਨੂੰ ਉੱਡਣ ਵਾਲੇ ਕਬੂਤਰ ਚਾਹੀਦੇ ਨਾ ਬਾਈ, ਅੱਜ ਲੈ ਜਾਓ। ਜੇ ਆਹ ਤਿੰਨ ਤਿੰਨ ਸੌ ਵਾਲੇ ਕਬੂਤਰ ਚੋਂ ਸੁੱਟ ਦੋ, ਉੱਡਣ ਵਾਲੇ ਕਬੂਤਰ ਨਾ ਬਣੇ, ਫਿਰ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਤੇ ਜਿਹੜੇ ਕਬੂਤਰ ਤੁਸੀਂ ਲੈ ਕੇ ਜਾਂਦੇ ਹੋ ਨਾ, ਉਹਨਾਂ ਚੋਂ ਵੀ ਕਿਸੇ ਤੋਂ ਕੁਛ ਨਹੀਂ ਬਣ ਸਕਦਾ। ਇਸ ਚੀਜ਼ ਦੀ ਮੈਂ ਗਰੰਟੀ ਦੇ ਰਿਹਾ ਅੱਜ। ਤਿੰਨ ਤਿੰਨ ਸੌ ਵਾਲੇ ਕਬੂਤਰ ਹੈ, ਪਰ ਪੰਜ ਪੰਜ ਹਜ਼ਾਰ ਵਾਲੇ ਕਬੂਤਰਾਂ ਦਾ ਮੁਕਾਬਲਾ ਕਰਨਗੇ ਬਾਈ ਜੀ। ਏਦਾਂ ਉੱਤੋਂ ਹੀ ਤਾਂ ਆਪਾਂ ਹੋਰ ਕੁਛ ਕਹਿ ਵੀ ਨਹੀਂ ਸਕਦੇ। ਠੀਕ ਹੈ ਜੀ ਬਾਈ, ਛਾਤਰੀ ਵੀ ਆਪਾਂ ਤੁਹਾਨੂੰ ਦੱਸਦਾ ਵੀ ਕਿਹੜੀ ਛਾਤਰੀ ਦੇ ਇੱਕ ਘਰ ਦੇ ਕਬੂਤਰ ਹੈਗੇ, ਫੁੱਲੇ ਉਡਾਵੇ ਆ ਬਾਈ ਜੀ। ਠੀਕ ਹੈ ਜੀ, ਇਹਦੇ ਵਿੱਚ ਕਬੂਤਰ ਜ਼ਿਆਦਾ ਹੈਗੇ, ਕਬੂਤਰੀਆਂ ਤਾਂ ਮੈਨੂੰ ਲੱਗਦਾ ਦੋ ਚਾਰ ਕਿ ਹੋਣਗੀਆਂ ਜਮੀਆਂ, ਕਬੂਤਰ ਇਹਨਾਂ 'ਚ ਵੱਧ।
ਪਰ ਉੱਡਣਗੇ ਇੰਨਾ ਆਪਾਂ ਨੂੰ ਪਤਾ। ਹੁਣ ਠੰਡ 'ਚ ਤਾਂ ਹਰੇਕ ਹੀ ਉੱਡ ਜਾਂਦੇ ਆ ਬਾਈ, ਉਸ ਟਾਈਮ ਗਰਮੀ ਦੇ ਵਿੱਚ ਉੱਡਣਗੇ ਬਾਈ, ਗਰਮੀ ਦੇ ਵਿੱਚ। ਠੀਕ ਹੈ ਜੀ। ਲੋਆਂ ਦੇ ਕਬੂਤਰ ਆ ਬਾਈ ਇਹ, ਲੋਆਂ ਦੇ। ਉਹ ਦਿਨਾਂ 'ਚ ਤਾਂ ਹਰੇਕ ਦੇ ਉੱਡ ਜਾਂਦੇ ਆ ਬਾਈ ਜੀ। ਬਾਕੀ ਬਾਈ ਜੀ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਡਿਲੀਵਰੀ ਨਹੀਂ ਕਰਦੇ ਬਾਈ ਜੀ, ਡਿਲੀਵਰੀ ਕੋਈ ਨਹੀਂ ਕਰਦੇ ਹੈਗੇ, ਠੀਕ ਹੈ। ਤੁਸੀਂ ਕਬੂਤਰਾਂ ਨੂੰ ਜਾਣੀ ਕਿ ਜਿਹੜੇ ਕੋਈ ਕੋਈ ਰੋਕਣਾ ਕਬੂਤਰ, ਜਿਹਦਾ ਇਕੱਠੇ ਲੈਣੇ ਇਕੱਠੇ ਵੀ ਲੈ ਸਕਦਾ। ਸਾਰੇ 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 ਕਬੂਤਰ ਹੀ ਚੰਗੇ ਆ ਬਾਈ, ਇੱਕ ਵੀ ਇਹਨਾਂ 'ਚ ਕਬੂਤਰ ਮਾੜਾ ਨਹੀਂ ਹੈਗਾ। ਦੋ ਤਿੰਨ ਕਬੂਤਰ ਚ ਵੱਡੇ ਫਿਰਦੇ ਹੈਗੇ, ਮਾੜਾ ਇੱਕ ਵੀ ਨਹੀਂ ਹੈਗਾ ਕਹੇ ਜਾਂਦਾ ਹੈਗਾ। ਬਾਕੀ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿੰਦਾ ਬਾਈ ਜੀ, ਡਿਲੀਵਰੀ ਨਹੀਂ ਆਪਾਂ ਕਰ ਸਕਦੇ, ਡਿਲੀਵਰੀ ਆਪਾਂ ਕਰਦੇ ਨਹੀਂ ਹੈਗੇ ਬਾਈ, ਡਿਲੀਵਰੀ ਬਾਰੇ ਨਾ ਕਿਹਾ ਕਰੋ। ਤੇ ਉਹ ਤੁਸੀਂ ਪੈਸੇ ਅਕਾਊਂਟ 'ਚ ਪਾਓ ਬਾਈ, ਚਾਹੇ ਸਾਰੇ ਕਬੂਤਰ ਰਖਾਓ, ਚਾਹੇ ਤੁਸੀਂ ਇੱਕ ਕਬੂਤਰ ਰਖਾਓ, ਚਾਹੇ ਦੋ ਰਖਾਓ ਬਾਈ ਜੀ। ਸਕਰੀਨਸ਼ਾਟ ਭੇਜੋ, ਕਿਹੜਾ ਕਬੂਤਰ ਰੱਖਣਾ ਉਹੀ ਰੱਖਿਆ ਜਾਊਗਾ ਬਾਈ, ਪਰ ਪੇਮੈਂਟ ਪਾ ਕੇ ਰੱਖਿਆ ਜਾਊ ਬਾਈ, ਉਹ ਨਹੀਂ ਰੱਖਿਆ ਜਾਂਦਾ, ਠੀਕ ਹੈ। ਜੇ ਕਿਸੇ ਨੇ ਇਕੱਠੇ ਲੈਣੇ, ਸਾਰੇ ਦੇ ਸਾਰੇ ਇਕੱਠੇ ਲੈ ਸਕਦੇ। ਚੌਵੀ ਪੱਚੀ ਕਬੂਤਰ ਆ ਬਾਈ, ਤੇ ਕਰਾਉਣਾ ਤੁਹਾਨੂੰ ਸ਼ੌਂਕ ਕਬੂਤਰਾਂ ਦਾ। ਰੇਟ ਉਹੀ ਆ ਬਾਈ ਆਪਣਾ ਤਿੰਨ ਸੌ ਦਾ ਇੱਕ, ਠੀਕ ਹੈ ਜੀ, ਰੇਟ ਉਹੀ ਹੈਗਾ। ਪਰ ਕਬੂਤਰ ਆਏ ਆ ਵੀ ਤੁਸੀਂ ਕਹੋਗੇ, ਜਿਹੜਾ ਲੈ ਗਿਆ ਬੰਦਾ ਯਾਦ ਹੀ ਰੱਖੂਗਾ ਵੀ ਕਬੂਤਰ ਹੈਗੇ ਆ ਬਾਈ, ਇਹ ਯਾਦ ਹੀ ਰੱਖੋਗੇ ਵੀ ਆਹ ਕਬੂਤਰ ਬਾਈ ਸਾਨੂੰ ਪਹਿਲਾਂ ਕਿਉਂ ਨਹੀਂ ਮਿਲੇ। ਕਬੂਤਰ ਵੀ ਇੱਕ ਤੋਂ ਇੱਕ, ਉੱਡਣ 'ਚ ਵੀ ਪੂਰੇ ਐ ਸਾਹਮਣੇ ਕੋਕੇ ਜੜਦੇ ਆ। ਉੱਡਣ ਵਾਲੇ ਇਹਨਾਂ ਦੇ ਕੋਈ ਐ ਨਹੀਂ ਹੈਗਾ ਵੀ ਨਾ ਉੱਡਣਾ, ਉੱਡਣ ਵਾਲੇ ਦੇ ਇਹਨਾਂ ਦੇ ਕੋਈ ਮੰਨ ਕੇ ਚੱਲ ਘਾਟ ਹੀ ਨਹੀਂ ਹੈਗੀ ਬਾਈ। ਇਹ ਲਓ ਬਾਈ, ਪਹਿਲੀ ਤੁਹਾਨੂੰ ਕਬੂਤਰ ਚੈੱਕ ਕਰਾਉਣਾ ਲਾਲ ਚੀਨਾ, ਖੱਟੀਆਂ ਅੱਖਾਂ ਬਾਈ, ਚਿੱਟੀ ਪੂਰੀ ਨੋਕ ਆ ਬਾਈ ਜੀ, ਖੱਟੀਆਂ ਅੱਖਾਂ ਬਾਈ ਜੀ। ਲਓ ਕਰੋ ਬਾਈ ਪੱਲਿਆਂ ਦਾ ਸ਼ੌਂਕ, ਫਰਾਂ ਦਾ ਸ਼ੌਂਕ ਕਰ ਲਓ ਬਾਈ ਜੀ, ਠੀਕ ਹੈ ਜੀ। ਕੁਛ ਕਬੂਤਰ ਇਹ ਝਾੜ ਚ ਵੀ ਆਏ ਹੋਏਗੇ। ਹਾਂ, ਇੰਨਾ ਕਿ ਵੀ ਜੇ ਕਿਸੇ ਨੇ ਖੇਡ ਪਾਣੀ ਬਣਾਉਣਾ ਅੱਜ ਬਣਾ ਸਕਦਾ ਬਾਈ, ਕਿਉਂਕਿ ਇੱਦਾਂ ਉੱਤੇ ਤਾਂ ਫਿਰ ਰੱਬ ਦੀ ਨਾ ਹੋਏਗਾ, ਠੀਕ ਹੈ ਜੀ ਬਾਈ। ਜਿਹੜੀਆਂ ਠੱਲਾਂ ਪਾਈਆਂ ਨੇ ਇਹ ਕੱਟ ਇਹ ਕੱਟ ਲਾ ਕੇ ਪਈਆਂ ਹੋਈਆਂ ਨੇ ਹੈਗੀਆਂ, ਪਰ ਇੱਕ ਇੱਕੇ ਘਰ ਦੇ ਨੇ ਕਬੂਤਰ, ਇਹਨਾਂ ਨੌ ਵੀ ਇੱਕੋ ਹੀ ਲਿਖਿਆ ਹੈਗਾ। ਹੈਗੀਆਂ ਕੱਟ ਲਾ ਕੇ ਪਈਆਂ ਬਾਈ, ਕਿਤੇ ਐਂ ਸਮਝ ਪੱਕੀਆਂ ਨੇ, ਕੱਟ ਲਾ ਕੇ ਪਈਆਂ ਹੋਈਆਂ ਬਾਈ ਜੀ। ਹਾਂ, ਪਰ ਇੰਨੀ ਗਰੰਟੀ ਦਿੰਦੇ ਆ ਵੀ ਉੱਡਣ ਨੂੰ ਇਹ ਪੂਰੀ ਬੰਬੇ ਬਣਾਉਣਗੇ, ਉੱਡਣ ਵਾਲਾ ਕੋਈ ਇਹਨਾਂ 'ਚ ਘਾਟ ਨਹੀਂ ਬਾਈ ਕਬੂਤਰਾਂ ਦੀ। ਮੈਂ ਵੀ ਕੱਲੇ ਕੱਲੇ ਸ਼ੌਂਕ ਕਰਾ ਦੀਆਂ ਅੱਜ ਮਿੱਤਰਾ, ਦਿਖਾ ਦੇਣੇ ਵੀ ਕੁਛ ਹੈਗੀ ਹੈ ਕੋਈ ਚੀਜ਼। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ ਅੱਗੇ।
ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ। ਦੋਵੇਂ ਕਾਲੀਆਂ ਅੱਖਾਂ, ਚਿੱਟੀ ਨੋਕ ਬਾਈ ਜੀ। ਤਿੰਨ ਤਿੰਨ ਸੌ ਦੇ ਦੇਣੇ ਆ ਬਾਈ ਜੀ ਇਹ ਕਬੂਤਰ। ਕਰ ਲਓ ਬਾਈ ਫਰਾਂ ਸ਼ੌਂਕ, ਝਾੜ ਚਾਰੇ ਬਾਈ। ਹਾਂ, ਅਗਲੇ ਸਾਲ ਖਾਤਰ ਕਿਸੇ ਨੇ ਉੱਡਣ ਨੂੰ ਰੱਖਣੇ, ਰੱਖ ਸਕਦੇ ਹੋ ਬਾਈ। ਉੱਡਣਗੇ ਹੀ ਉੱਡਣਗੇ, ਇਹ ਤੁਹਾਨੂੰ ਗਰੰਟੀ ਦਿੰਦੇ ਇਸ ਗੱਲ ਦੀ, ਕਿਉਂਕਿ ਲੋਕ ਹਜ਼ਾਰ ਹਜ਼ਾਰ ਰੁਪਏ ਦੇ, ਪੰਜ ਪੰਜ ਹਜ਼ਾਰ ਦੀ ਗਰੰਟੀ ਨਾ ਦੇਣ। ਅੱਜ ਆਪਾਂ ਤੁਹਾਨੂੰ ਹਿੱਕ ਥੱਪੜ ਕੇ ਕਹਿ ਸਕਦੇ ਹਾਂ ਵੀ ਇਹ ਕਬੂਤਰ ਉੱਡਣਗੇ ਹੀ ਉੱਡਣਗੇ। ਛਾਤਰੀ ਦੇ ਆ ਬਾਈ ਕਬੂਤਰ ਹੈਗੇ, ਇੱਕ ਤੋਂ ਇੱਕ ਕਬੂਤਰ ਆ ਬਾਈ ਜੀ, ਇੱਕ ਤੋਂ ਇੱਕ। ਲੈ ਵੀ ਕਰਾ ਦੇ ਮਿੱਤਰਾ ਸ਼ੌਂਕ ਇਹਦਾ ਵੀ। ਠੀਕ ਆ ਬਾਈ ਜੀ, ਕੋਈ ਆਪਾਂ ਤੁਹਾਨੂੰ ਹਜ਼ਾਰ ਨਹੀਂ, ਕੋਈ ਦੋ ਹਜ਼ਾਰ ਨਹੀਂ, ਆਪਾਂ ਤੁਹਾਨੂੰ ਕਬੂਤਰ ਦੇਣੇ ਆ ਤਿੰਨ ਤਿੰਨ ਸੌ ਚ ਬਾਈ। ਲੈ ਵੀ ਮਿੱਤਰਾ ਆ ਜਾ, ਕਰਾ ਦੇ ਅਗਲਾ ਕਬੂਤਰ ਚੈੱਕ। ਲਓ ਬਾਈ ਜੀ, ਅੱਖਾਂ ਦੇਖੋ ਜੀ, ਦੁੱਧ ਵਰਗੇ ਚਿੱਟੀਆਂ ਅੱਖਾਂ ਬਾਈ, ਕਾਲੀ ਨੋਕ ਆ ਬਾਈ ਜੀ। ਕਰੋ ਬਾਈ ਚੈੱਕ ਕਬੂਤਰ, ਚੈੱਕ ਕਰ ਲਓ ਬਾਈ ਜੀ। ਲਓ ਬਾਈ ਜੀ, ਕਰੋ ਪੰਜਾਂ ਦਾ ਸ਼ੌਂਕ। ਇੱਕ ਤੋਂ ਇੱਕ ਵੈਰਾਈਟੀ ਆ ਬਾਈ ਅੱਜ ਸਾਡੇ ਕੋਲ। ਕੱਟ ਲਓ ਬਾਈ ਜੀ, ਦਿਖਾਉਣਾ ਹੁਣ ਤੁਹਾਨੂੰ ਪੱਠਾ। ਸੁਨਹਿਰੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ ਜੀ। ਸੁਨਹਿਰੀਆਂ ਅੱਖਾਂ, ਪੂਰੀ ਨੋਕ ਬਾਈ ਜੀ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਇਹ ਨਵਾਂ ਪੱਠਾ ਆ। ਕਰੋ ਬਾਈ ਜੀ ਸ਼ੌਂਕ ਫਰਾਂ ਦਾ, ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਲੈ ਵੀ ਦਿਖਾ ਦੇ ਕਰਾਂ ਮਿੱਤਰਾ। ਲੈ ਵੀ ਆ ਜਾ ਮਿੱਤਰਾ। ਬਾਈ ਜੀ, ਕਬੂਤਰ ਅੱਜ ਆਪਣੇ ਕੋਲ ਪੂਰਾ ਸਿਰੇ ਹੀ ਆਏ ਹੋਏ ਨੇ, ਜਿੰਨਾ ਵੀ ਕਹਦਾ ਓਨੇ ਹੀ ਸਿਰਾ ਨੇ ਬਾਈ। ਠੀਕ ਹੈ ਬਾਈ ਜੀ, ਉੱਡਣਗੇ, ਉੱਡਣਗੇ ਹੀ ਉੱਡਣਗੇ ਬਾਈ। ਲਓ ਜੀ, ਖੱਟੇ ਕਾਲੀ, ਖੱਟੀ ਕਾਲੀ ਅੱਖ ਇਧਰੋਂ ਵੀ ਬਾਈ, ਤੇ ਖੱਟੀ ਕਾਲੀ ਅੱਖ ਇਧਰੋਂ ਵੀ ਆ ਬਾਈ। ਚਿੱਟੀ ਨੋਕ ਹੈ ਬਾਈ ਜੀ। ਝਾੜ ਚ ਕਬੂਤਰ ਆਏ ਹੋਏ ਬਾਈ, ਪਰ ਜੇ ਕਿਸੇ ਨੇ ਖੇਡ ਪਾਣੀ ਬਣਾਉਣਾ, ਬਣਾ ਸਕਦਾ ਬਾਈ ਜੀ। ਐ ਸਮਝ ਲਓ ਇਹ ਕਬੂਤਰ ਉਹ ਆ ਬਾਈ ਜਿਹੜੇ ਹਜ਼ਾਰਾਂ ਚ ਲੈ ਕੇ ਜਾਂਦੇ ਆ ਲੋਕ, ਆਪਾਂ ਤਿੰਨ ਤਿੰਨ ਸੌ ਦੇ ਦੇ ਰਹੇ ਆ ਬਾਈ। ਠੀਕ ਹੈ ਬਾਈ ਜੀ, ਤੇ ਆਹ ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ।
ਆਪਾਂ ਇਹੀ ਕਬੂਤਰ ਤਿੰਨ ਤਿੰਨ ਸੌ ਦੇ ਦੇਣੇ ਆ ਬਾਈ, ਲੋਕ ਹਜ਼ਾਰਾਂ ਚ ਦਿੰਦੇ ਆ, ਮੁਕਾਬਲਾ ਉਨੀ ਆ ਬਾਈ, ਕਿਉਂਕਿ ਆਏ ਹੋਏ ਨੇ ਜਿੱਥੋਂ ਉਹ ਬਾਈ ਖੁਦ ਬਾਜ਼ੀਆਂ ਛੱਡਦੇ ਆ ਬਾਈ ਜੀ। ਤਾਂ ਕਰਕੇ ਤੁਹਾਨੂੰ ਬਾਰ-ਬਾਰ ਆਪਾਂ ਕਹਿਣਗੇ ਵੀ ਇਹ ਉਹ ਕਬੂਤਰ ਆ ਬਾਈ ਜਿਹੜੇ ਨੂੰ ਲੋਕ ਹਜ਼ਾਰਾਂ ਚ ਦਿੰਦੇ ਆ, ਆਪਾਂ ਪਰ ਤਿੰਨ ਤਿੰਨ ਸੌ ਚ ਦੇ ਰਹੇ ਆ ਬਾਈ ਜੀ। ਲੋ ਬਾਈ ਜੀ, ਕਰੋ ਚੈੱਕ, ਲਾਲ ਰੱਤਾ ਬਾਈ, ਚਿੱਟੀਆਂ ਅੱਖਾਂ ਚਮਕਦੀਆਂ ਨੇ ਬਾਈ, ਪੂਰੀ ਨੋਕ ਆ ਬਾਈ ਜੀ। ਠੀਕ ਹੈ ਬਾਈ ਜੀ, ਕਰੋ ਪੱਲਿਆਂ ਦਾ ਸ਼ੌਂਕ। ਆ ਲਾਸਟ ਗੇਅਰ ਨਾਲ ਬਾਈ ਕੰਨੀ ਇਹਨਾਂ ਦੀ, ਆਹ ਕੰਨੀ ਲਾਸਟ ਗੇਅਰ ਨਾਲ ਆਹ ਆ ਰਹੀ ਆ ਬਾਈ। ਠੀਕ ਹੈ ਬਾਈ ਜੀ, ਆਹ ਲਾਸਟ ਕੰਨੀ ਗੇਰੂ ਆ ਬਾਈ, ਇਹ ਤੋਂ ਬਾਅਦ ਫਿਰ ਦਸ ਪਰ ਸਾਫ ਹੋ। ਲੋ ਬਾਈ ਜੀ, ਲਾਲ ਰੱਤਾ ਬਾਈ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਠੀਕ ਹੈ ਬਾਈ ਜੀ, ਕਬੂਤਰਾਂ 'ਚ ਇੱਕ ਤੋਂ ਇੱਕ ਆ ਬਾਈ ਆਏ ਹੋਏ ਆਪਣੇ ਕੋਲ, ਇੱਕ ਘਰ ਦੇ ਕਬੂਤਰ ਆ ਬਾਈ। ਕਰ ਲਓ ਬਾਈ ਕੱਲਾ ਕੱਲਾ ਚੈੱਕ ਕਬੂਤਰ ਬਾਈ ਜੀ। ਇਹ ਆ ਹੈਗਾ ਬਾਈ ਵੱਡਾ ਕਬੂਤਰ, ਇਹ ਵੱਡਾ ਕਬੂਤਰ ਹੈ ਬਾਈ, ਖੱਟੀ ਕਾਲੀ ਅੱਖ ਬਾਈ, ਆਹ ਕਾਲੀ ਅੱਖ ਆ ਬਾਈ ਤੇ ਆਹ ਖੱਟੀ ਅੱਖ ਆ ਬਾਈ ਜੀ। ਠੀਕ ਹੈ ਬਾਈ ਜੀ, ਥੱਲੋਂ ਮਾੜੀਆਂ ਮਾੜੀਆਂ ਅੱਖਾਂ ਅੱਖਾਂ ਕਾਲੀਆਂ ਬਾਈ, ਲਾਲ ਚੀਨਾ ਬਾਈ, ਇਹ ਲਾਲ ਡੱਬੇ ਬੱਚੇ ਵੀ ਕੱਢਦਾ ਹੈ, ਗੋਲੇ ਡੱਬੇ ਵੀ ਕੱਢਦਾ ਹੈ। ਤਾਂ ਤੁਸੀਂ ਆਪੇ ਜਾਣਕਾਰ ਹੋ ਵੀ ਇਹ ਕਿਹੜੇ ਕਬੂਤਰਾਂ ਚੋਂ ਬਾਈ। ਠੀਕ ਹੈ, ਬਾਕੀ ਤੁਹਾਨੂੰ ਕਬੂਤਰ ਦੱਸੇ ਰਿਹਾ ਵੀ ਮੈਂ ਕਿਹੜੇ ਕਬੂਤਰ ਚੋਂ, ਆਪੇ ਬੋਲਦੇ ਕਬੂਤਰ ਬਾਈ, ਦੱਸਣ ਦੀ ਲੋੜ ਨਹੀਂ ਪੈਂਦੀ ਤਾਂ ਆਪੇ ਬੋਲ ਪੈਂਦੇ ਆ ਬਾਈ। ਜਿਹੜੇ ਬੰਦੇ ਖਿਡਾਰੀ ਆ ਬਾਈ ਉਹ ਆਪੇ ਸਮਝ ਜਾਂਦੇ ਵੀ ਇਹ ਕਿਹੜੇ ਕਬੂਤਰ ਆ ਬਾਈ। ਪੰਜੇ ਦੇਖੋ, ਪੰਜੇ ਵੀ ਇਹਦੇ ਪੂਰੇ ਗੂੜੇ ਆ ਬਾਈ, ਪੂਰੇ ਗੂੜੇ ਪੰਜੇ ਆ ਬਾਈ, ਆਪ ਹੀ ਸਮਝ ਲਓ ਵੀ ਇਹ ਕਿਹੜੇ ਕਬੂਤਰਾਂ ਚੋਂ ਬਾਈ ਜੀ। ਠੀਕ ਹੈ ਬਾਈ ਜੀ, ਨੀਲੇ ਡੱਬੇ ਤੇ ਲਾਲ ਡੱਬੇ ਸਾਰੇ ਰੰਗ ਕੱਢਦਾ ਬਾਈ ਇਹ, ਤੁਸੀਂ ਆਪੇ ਜਾਣਕਾਰ ਹੋ ਵੀ ਕਿਹੜੇ ਕਬੂਤਰਾਂ ਚੋਂ ਬਾਈ। ਆਹ ਕਬੂਤਰੀ ਨਾਲ ਇਹ ਲੱਗਿਆ ਹੋਇਆ ਬਾਈ, ਇਹਦੇ ਜਿਹੜੇ ਮਾਂ ਬਾਪ ਆ ਬਾਈ ਲਾਲ ਚੀਨੇ ਦੀ, ਇਹ ਗਾਹਾਂ ਕਾਲ ਚੀਨੀ ਹੈਗੀ ਬਾਈ ਜੀ। ਤਾਂ ਤੁਸੀਂ ਇਹਨੂੰ ਵੀ ਆਪੇ ਸਮਝ ਲਓ ਵੀ ਕਿਹੜੇ ਕਬੂਤਰਾਂ ਚੋਂ ਬਈ ਕਬੂਤਰੀ। ਚਿੱਟੀ ਅੱਖਾਂ ਬਾਈ, ਕਾਲੀ ਨੋਕ ਹੈ, ਆਹ ਕਾਲੀ ਚੀਨੀ ਕਬੂਤਰੀ ਆ ਬਾਈ, ਇਹ ਉਹ ਕਬੂਤਰ ਨਾਲ ਲੱਗੀ ਹੋਈ ਹੈਗੀ। ਠੀਕ ਹੈ ਬਾਈ ਜੀ, ਤੇ ਬਾਕੀ ਬਾਈ ਫਰਾਂ ਦਾ ਸ਼ੌਂਕ ਕਰੋ, ਬਾਕੀ ਤੁਸੀਂ ਆਪੇ ਸਮਝਦਾਰ ਹੋ ਵੀ ਇਹ ਕਿਹੜੇ ਕਬੂਤਰਾਂ ਚੋਂ ਹੈਗੀ, ਇਹ ਆਪਦੇ ਆਪੇ ਪਤਾ ਲੱਗ ਜਾਂਦਾ ਬਾਈ, ਦੱਸਣ ਦੀ ਲੋੜ ਨਹੀਂ ਪੈਂਦੀ, ਕਬੂਤਰ ਬੋਲ ਪੈਂਦੇ ਹੈਗੇ ਆਪੇ। ਜਿਹੜਾ ਕੋਈ ਖਿਡਾਰੀ ਵੀਰ ਹੈ ਉਹ ਆਪੇ ਸਮਝ ਜਾਂਦਾ ਵੀ ਕਿਹੜੇ ਕਬੂਤਰਾਂ ਚ ਆ ਬਾਈ, ਜਦੋਂ ਆਪਾਂ ਦੱਸ ਦਿੰਦੇ ਨਾ ਆਪੇ ਸਮਝ ਜਾਂਦੇ ਨੇ। ਲਓ ਬਾਈ ਜੀ, ਕਰੋ ਅਗਲੇ ਕਬੂਤਰ ਦਾ ਸ਼ੌਂਕ ਬਾਈ।
ਠੀਕ ਆ ਬਾਈ, ਦੋ ਇਹ 'ਚ ਵੱਡੇ ਸੀ, ਉਹ ਤੁਹਾਨੂੰ ਦਿਖਾ ਦੇ, ਜੇ ਕੋਈ ਹੋਰ ਵੱਡਾ ਉਹ ਵੀ ਦੱਸਾਂਗੇ। ਬਾਕੀ ਆਹ ਉੱਡਣ ਵਾਲੇ ਫੇਰ ਆ ਬਾਈ। ਖੱਟੀਆਂ ਅੱਖਾਂ ਬਾਈ, ਮੂਹਰੋਂ ਮਾੜੀ ਜਿਹੀ ਕਾਲੀ ਨੋਕ ਆ ਬਾਈ ਜੀ, ਬੇਮਲੂਮੀ ਜਿਹੀ ਮੂਹਰੋਂ ਨੋਕ ਕਾਲੀ ਆ ਬਾਈ। ਪਰ ਕਬੂਤਰ ਉੱਡਣ ਦੀ ਤਥਾ ਕਰਦੇ ਬਾਈ, ਉੱਡਦੇ ਹੈਗੇ। ਇਹ ਕਬੂਤਰ ਰਹਿ ਗਿਆ ਬਾਈ ਬਾਜੀ ਛੱਡਣ ਕੰਨੀਓ, ਤਾਂ ਕਰਕੇ ਆਪਾਂ ਨੂੰ ਦੇ ਗਿਆ ਬਾਈ। ਬਾਕੀ ਜਿੰਨੀਆਂ ਕਿ ਛੱਡੀਆਂ ਛੱਡਤੀਆਂ ਅਗਲੇ ਨੇ। ਠੀਕ ਹੈ ਬਾਈ ਜੀ, ਕਬੂਤਰ ਉੱਡਣਗੇ ਬਾਈ ਫੁੱਲ। ਤਿੰਨ ਤਿੰਨ ਸੌ ਵਾਲੇ ਕਬੂਤਰ ਬਾਈ ਹਜ਼ਾਰਾਂ ਰੁਪਏ ਦੇ ਕਬੂਤਰਾਂ ਦਾ ਮੁਕਾਬਲਾ ਕਰਦੇ ਆ ਬਾਈ। ਇਹ ਕਬੂਤਰ ਬਦਾਮ ਖਾਈ ਬੈਠੇ ਆ ਬਾਈ, ਨਾਲੇ ਕੋਈ ਇਹ ਨਹੀਂ ਹੈਗਾ ਵੀ ਊਂ ਨੇ, ਬਦਾਮ ਖਾ ਕੇ ਬੈਠੇ ਹੋਇਆ ਬਾਈ ਇਹ ਕਬੂਤਰ। ਲੋ ਬਾਈ ਜੀ, ਕਰੀ ਚੱਲੋ ਚੈੱਕ ਕੱਲਾ ਕੱਲਾ ਕਬੂਤਰ ਬਾਈ। ਲੋ ਬਾਈ ਜੀ, ਕਾਲੀਆਂ ਅੱਖਾਂ ਦਾ ਕਬੂਤਰ ਤੁਹਾਨੂੰ ਫੇਰ ਵਿਖਾਉਣਾ। ਕਾਲੀਆਂ ਅੱਖਾਂ, ਥੱਲੋਂ ਬੇਮਲੂਮੀ ਜਿਹੀ ਜਵਾੜੀ ਕਾਲੀ ਹੈਗੀ। ਠੀਕ ਆ ਬਾਈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਤੁਹਾਨੂੰ ਪਹਿਲਾਂ ਦੱਸਦਾ ਬਈ, ਜਿਹੜੀਆਂ ਠੱਲਾਂ ਪਈਆਂ ਹੋਈਆਂ ਨੇ ਇਹਨਾਂ ਦੇ ਨਾ, ਇਹ ਕੱਟ ਲਾ ਕੇ ਪਈਆਂ ਹੋਈਆਂ ਨੇ, ਪੱਕੀਆਂ ਠੱਲਾਂ ਨਹੀਂ ਹੈਗੀਆਂ, ਕੱਟ ਲਾ ਕੇ ਪਈਆਂ ਹੋਈਆਂ ਨੇ। ਇੱਕ ਘਰ ਦੇ ਕਬੂਤਰ ਪਰ ਉੱਡਣਗੇ ਫੁੱਲ ਬਾਈ। ਇਹ ਤੁਹਾਨੂੰ ਆਪਾਂ ਬਾਰ-ਬਾਰ ਕਰਿਆ ਵੀ ਤਿੰਨ ਤਿੰਨ ਸੌ ਵਾਲੇ ਕਬੂਤਰ ਹਜ਼ਾਰਾਂ ਰੁਪਈਆਂ ਦੇ ਕਬੂਤਰਾਂ ਦਾ ਮੁਕਾਬਲਾ ਕਰਨਗੇ ਬਾਈ ਜੀ। ਤਿੰਨ ਤਿੰਨ ਸੌ ਵਾਲੇ ਕਬੂਤਰ ਆ ਬਾਈ, ਹਜ਼ਾਰਾਂ ਰੁਪਈਆਂ ਦੇ ਕਬੂਤਰਾਂ ਦਾ ਮੁਕਾਬਲਾ ਕਰਨਗੇ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਕਾਲੀ ਤੇ ਖੱਟੀ ਅੱਖ ਆ ਬਾਈ। ਇਹ ਵੀ ਲਾਲ ਲੌਂਗ ਨੇ ਇਹਦੇ ਸੱਤਾ ਦੇਖ ਲਓ, ਚਵਾੜੀ ਵੀ ਇਹਦੀ ਕਾਲੀ ਹੈਗੀ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਫਰਾਂ ਸ਼ੌਂਕ। ਇਹ ਵੀ ਵੱਡਿਆਂ ਚੋਂ ਬਾਈ, ਇਹ ਵੀ ਵੱਡੇ ਕਬੂਤਰਾਂ ਚੋਂ ਬਾਈ। ਲਓ ਬਾਈ ਜੀ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਤੇ ਲਓ ਬਾਈ ਜੀ, ਛੱਡਤਾ ਆਪਾਂ ਨੇ ਇਹ ਚਾਹੀਏ। ਠੀਕ ਹੈ ਬਾਈ ਜੀ। ਤੇ ਹੁਣ ਤੁਹਾਨੂੰ ਕਬੂਤਰ ਵਿਖਾਉਣੇ ਆ ਬਾਈ ਆਪਾਂ। ਲਾਲ ਸਿੰਬਾ ਬਾਈ ਸਿਰ ਤੇ, ਲਾਲ ਸਿੰਬਾ ਬਾਈ ਸਿਰ ਤੇ, ਬੇਮਲੂਮ ਜੀ, ਖੱਟੀਆਂ ਅੱਖਾਂ, ਸਿਰ ਚੱਬਾ ਬਾਈ, ਕਾਲੀ ਨੋਕ ਹੈ। ਠੀਕ ਹੈ ਬਾਈ ਜੀ। ਉੱਡਣ ਵਾਲੇ ਵੱਟ ਕੱਢਦੇ ਆ ਕਬੂਤਰ। ਤਿੰਨ ਤਿੰਨ ਸੌ ਵਾਲੇ ਕਬੂਤਰ ਆ ਬਾਈ, ਹਜ਼ਾਰਾਂ ਰੁਪਈਆਂ ਦੇ ਕਬੂਤਰਾਂ ਦਾ ਮੁਕਾਬਲਾ ਕਰਦੇ ਆ ਬਾਈ। ਕੋਈ ਇਹ ਦੋ ਰਾਏ ਨਹੀਂ ਹੈਗੀ ਇਹ ਕਬੂਤਰਾਂ 'ਚ, ਕਬੂਤਰ ਉੱਡਣ ਨੂੰ ਪੂਰੇ ਬੰਬ ਆ ਬਾਈ ਜੀ। ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਲੈ ਵੀ ਮਿੱਤਰੋ, ਦਿਖਾ ਦੇ ਕਰਾ।
ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਬਾਈ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ ਜੀ। ਇਹ ਵੀ ਕਬੂਤਰ ਝਾੜ ਚ, ਕਬੂਤਰ ਦਾ ਲਗਭਗ ਸਾਰੇ ਝਾੜ ਚ ਹੈ, ਪਰ ਆਪਾਂ ਤੁਹਾਨੂੰ ਉੱਡਣ ਦੀ ਗਰੰਟੀ ਦਿੰਦੇ ਇਹਨਾਂ ਦੀ। ਇਹ ਤਿੰਨ ਤਿੰਨ ਸੌ ਵਾਲੇ ਕਬੂਤਰ ਬਾਈ ਹਜ਼ਾਰਾਂ ਰੁਪਈਆਂ ਦੇ ਕਬੂਤਰਾਂ ਦਾ ਮੁਕਾਬਲਾ ਕਰਨਗੇ ਬਾਈ ਜੀ। ਲੋ ਦੇ ਵਿੱਚ ਫੁੱਲ ਉਡਾਵੇ ਬਾਈ। ਆਹ ਦਿਨਾਂ 'ਚ ਤਾਂ ਹਰੇਕ ਕਬੂਤਰ ਉੱਡ ਜਾਂਦਾ ਬਾਈ। ਆਹ ਦਿਨਾਂ ਦੇ ਵਿੱਚ ਹਰ ਇੱਕ ਕਬੂਤਰ ਉੱਡ ਜੂਗਾ, ਪਰ ਲੋ ਦੇ ਵਿੱਚ ਕਬੂਤਰ ਨਸਲ ਹੀ ਉੱਡੂਗੀ, ਨਾ ਕਿ ਬੇਨਸਲਾ ਉੱਡੂ ਬਾਈ। ਅੱਜ ਆਪਾਂ ਤੁਹਾਨੂੰ ਤਿੰਨ ਤਿੰਨ ਸੌ ਰੁਪਏ 'ਚ ਨਸਲ ਦੇ ਰਹੇ ਹਾਂ ਬਾਈ, ਜਿਹੜੀ ਹੁੰਦੀ ਹੈਗੀ ਉਹ ਨਸਲ ਦੇ ਰਹੇ ਹਾਂ ਬਾਈ ਜੀ। ਤੇ ਲੋ ਬਾਈ ਜੀ, ਕਰੋ ਬਾਈ ਸ਼ੌਂਕ। ਲਿਆ ਵੀ ਇੱਧਰੋਂ। ਲੋ ਬਾਈ, ਲਾਲ ਸਿਰਾ, ਖੱਟੀਆਂ ਅੱਖਾਂ, ਮੂਹਰੋਂ ਪੂਰੀ ਨੋਕ ਆ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਇਹ ਵੀ ਝਾੜ ਚ ਆ ਬਾਈ। ਠੀਕ ਹੈ ਬਾਈ ਜੀ, ਇਹ ਵੀ ਝਾੜ ਚ ਆ ਕਬੂਤਰ। ਲੋ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਇਹ ਆ ਲਓ ਜੀ, ਹੁਣ ਛੱਡ ਕੇ ਦਿਖਾਈਏ ਤੁਹਾਨੂੰ। ਲਓ ਬਣਾ ਦੇ ਵੀ ਲਵਾ ਜਾਓ, ਕਹੇ ਅਗਲਾ ਵੀ ਆਹ ਕੁਝ ਦਿਖਾਇਆਗਾ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਤੇ ਲਓ ਬਾਈ ਜੀ, ਵਿਖਾਉਣਾ ਤੁਹਾਨੂੰ ਅਗਲਾ ਕਬੂਤਰ। ਚੱਬਾ ਸਿਰਾ ਬਾਈ, ਚਾਹੇ ਠੋਲੂ ਰੁਪਈਆ ਰੱਖ ਲਓ ਸਿਰ ਤੇ। ਚੱਬਾ ਸਿਰ, ਖੱਟੀਆਂ ਅੱਖਾਂ, ਕਾਲੀ ਪੂਰੀ ਨੋਕ ਬਾਈ, ਲਾਲ ਚੀਨਾ ਕਬੂਤਰ ਆ ਬਾਈ। ਇਹ ਵੀ ਇਹ ਵੀ ਕਬੂਤਰ ਆ ਬਾਈ ਜੀ, ਝਾੜ ਚ ਆਏ ਹੋਏਗੇ। ਉੱਡਣ ਨੂੰ ਫੁੱਲੇ ਉਡਾਵਿਆ ਬਾਈ, ਉੱਡਣ ਦੇ ਪੱਟੇ ਕੱਢ ਦੇਗੇ। ਠੀਕ ਹੈ ਬਾਈ ਜੀ। ਜਿਹੜੀ ਛਾਤਰੀ ਦੀ ਜਦੋਂ ਕੋਈ ਲੈਣ ਆਊ, ਤੁਹਾਨੂੰ ਦੱਸ ਦਾਂਗੇ। ਇਹ ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਤੇ ਲਓ ਬਾਈ ਜੀ, ਕਰੋ ਚੈੱਕ। ਦੇਖੋ ਖੜਤ, ਦੇਖੋ ਕਬੂਤਰ ਦੀ ਹੈਗੀ ਆ ਨਾ ਬਾਈ ਖੜਤ। ਦੇਖੋ ਬਾਈ ਕਬੂਤਰਾਂ ਦੀ ਖੜਤ ਹੈਗੀ ਆ ਨਾ ਬਾਈ। ਤੇ ਲਓ ਬਾਈ ਜੀ, ਕਰਾਉਣੇ ਆ ਤੁਹਾਨੂੰ ਅਗਲਾ ਕਬੂਤਰ ਚੈੱਕ ਬਾਈ।
ਦੋਏ ਅੱਖਾਂ ਕਸਮੈਲੀਆਂ ਜਿਹੀਆਂ ਅੱਖਾਂ ਬਾਈ ਦੀਆਂ, ਕਸਮੈਲੀਆਂ ਜਿਹੀਆਂ ਅੱਖਾਂ ਨੇ ਬਾਈ। ਹੁਣ ਟੀਰ ਹੈਗਾ, ਹੈਗੀਆਂ ਕਸਮੈਲੀਆਂ ਜਿਹੀਆਂ ਅੱਖਾਂ ਨੇ ਬਾਈ। ਲਓ ਬਾਈ ਜੀ, ਫਰਾਂ ਦਾ ਕਰ ਲਓ ਸ਼ੌਂਕ। ਠੀਕ ਹੈ ਜੀ ਬਾਈ। ਇਹ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਇਹ ਲਓ ਬਾਈ, ਕਰੋ ਚੈੱਕ। ਕਬੂਤਰ ਅੱਜ ਲਗਭਗ ਸਾਡੇ ਕੋਲ ਸਾਰੇ ਆਏ ਹੋਏ। ਹਾਂ, ਉੱਡਣ ਵਾਲੇ ਬੰਬ ਕੱਢਦੇ ਆ ਬਾਈ, ਉੱਡਣ ਵਾਲੇ ਤੁਹਾਨੂੰ ਕਹਿੰਦਾ, ਉੱਡਣ ਵਾਲੇ ਤਾਂ ਤੁਹਾਨੂੰ ਮੈਂ ਐਂ ਕਹਿੰਦਾ ਵੀ ਇਹ ਉੱਡਣਗੇ ਹੀ ਉੱਡਣਗੇ। ਆਪਾਂ ਐਂ ਇੰਨੀ ਗਰੰਟੀ ਲੈਂਦੇ ਨਹੀਂ ਤਿੰਨ ਤਿੰਨ ਸੌਆਂ ਦੀ, ਪਰ ਅੱਜ ਆਪਾਂ ਲੈ ਰਹੇ ਹਾਂਗੇ ਕਿਉਂਕਿ ਆਪਾਂ ਨੂੰ ਯਕੀਨ ਹੈ, ਆਪਾਂ ਨੂੰ ਪਤਾ ਹੈਗਾ ਵੀ ਕੀ ਚੀਜ਼ ਆ ਬਾਈ, ਸਾਰਾ ਪਤਾ ਬਾਈ ਆਪਾਂ ਨੂੰ ਕੀ ਚੀਜ਼ ਹੈ। ਲੋ ਬਾਈ ਜੀ, ਕਰੋ ਚੈੱਕ। ਸਾਫ ਚਿੱਟਾ ਕਾਲੀ ਅੱਖਾਂ, ਚਿੱਟੀ ਨੋਕ ਹੈ ਬਾਈ ਜੀ। ਲੋ ਬਾਈ ਜੀ, ਕਰੋ ਬਾਈ ਫਰਾਂ ਦਾ ਸ਼ੌਂਕ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ ਬਾਈ। ਲਓ ਜੀ ਬਾਈ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ ਬਾਈ। ਇਹ ਲਓ ਬਾਈ ਜੀ, ਕਰੋ ਚੈੱਕ ਬਾਈ, ਕਬੂਤਰਾਂ ਦੀ ਖੜਾਣ ਚੈੱਕ ਕਰ ਲਓ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾਉਣਾ ਅੱਜ ਆਪਾਂ ਨੇ, ਕੋਈ ਉਹ ਨਹੀਂ ਹੈਗਾ। ਇਹ ਲਓ ਬਾਈ ਜੀ, ਹੁਣ ਤੁਹਾਨੂੰ ਕਬੂਤਰ ਚੈੱਕ ਕਰਾਉਣੇ ਆਪਾਂ। ਇਹ ਵੀ ਉੱਡਣ ਵਾਲੇ ਦੇ ਰੰਗ ਨਹੀਂ ਲੱਗਿਆ, ਪਰ ਉੱਡਦਾ ਵੀ ਕਬੂਤਰ। ਇਹਦੇ ਬੜੇ ਮਾੜੇ ਸਿੰਬਾਂ ਬਾਈ ਸਿਰ ਤੇ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈਗੀ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ ਬਾਈ। ਉੱਡਣ ਵਾਲੇ ਫੁੱਲੇ ਡਾਵੇ ਬਾਈ ਹੈ, ਉੱਡਣ ਵਾਲੇ ਕੋਈ ਘਾਟ ਨਹੀਂ। ਤਿੰਨ ਤਿੰਨ ਸੌ ਰੁਪਏ ਦੇ ਕਬੂਤਰ ਆ ਬਾਈ, ਉੱਡਣ ਨੂੰ ਹੈ ਬਾਈ ਫੁੱਲੇ ਡਾਵੇ। ਦੇਖੋ ਬਾਈ ਪੰਜੇ ਦੇਖੋ, ਗੂੜੇ ਪੰਜੇ ਆ ਬਾਈ, ਕੋਈ ਉਹ ਨਹੀਂ ਹੈਗਾ ਵੀ ਫਿੱਕੇ ਜਿਹੇ ਹੈਗੇ, ਗੂੜੇ ਪੰਜੇ ਆ ਬਾਈ। ਇਹ ਲਓ ਬਾਈ ਜੀ, ਕਰੋ ਚੈੱਕ, ਕਰਾ ਵੀ ਚੈੱਕ ਮੁੰਡਿਆ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ, ਕੱਲਾ ਕੱਲਾ ਬਾਈ ਜੀ। ਲਓ ਬਾਈ ਜੀ, ਹੁਣ ਤੁਹਾਨੂੰ ਚੈੱਕ ਕਰਾਉਣਾ ਕਬੂਤਰ। ਖੱਟੀਆਂ ਅੱਖਾਂ ਬਾਈ, ਮੂਹਰੋਂ ਮਾੜੀ ਜੀ ਕਾਲੀ ਨੋਕ ਆ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ।
ਤੇ ਆਹ ਕਰੋ ਜੀ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ ਬਾਈ, ਲੈ ਵੀ ਕਰਾ ਦੇ ਚੈੱਕ ਮਿੱਤਰਾ। ਕਬੂਤਰ ਦੇਖੋ ਬਾਈ, ਇਹ ਚ ਕੱਲਾ ਕੱਲਾ ਖੜਤ ਦੇਖੋ ਕਬੂਤਰਾਂ ਦੀ। ਕੋਈ ਤੁਹਾਨੂੰ ਇਹ ਨਹੀਂ ਕਹਿ ਰਹੇ ਵੀ ਇਹੋ ਜਿਹੇ ਕਬੂਤਰ, ਇਹੋ ਜਿਹੇ ਸਾਰੇ ਕਬੂਤਰੇ ਬੰਬ ਆ ਬਾਈ, ਫੁੱਲ ਉਡਾ ਪਿਆ ਬਾਈ। ਠੀਕ ਹੈ ਬਾਈ ਜੀ। ਲਓ ਜੀ, ਖੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ ਜੀ, ਲਾਲ ਚਿੰਨ, ਇਹ ਵੀ ਲਾਲ ਚੀਨਾ ਬਾਈ। ਠੀਕ ਹੈ ਬਾਈ ਜੀ। ਉੱਡਣ ਵਾਲੇ ਬੰਬ ਕੱਢਦੇ ਬਾਈ ਕਬੂਤਰ, ਤਿੰਨ ਤਿੰਨ ਸੌ ਦੇ ਦੇਣੇ ਆ ਬਾਈ। ਠੀਕ ਹੈ ਬਾਈ ਜੀ। ਚਾਹੇ ਕੋਈ ਇੱਕ ਲਿਓ, ਚਾਹੇ ਕੋਈ ਇਕੱਠੇ ਬੁੱਕ ਕਰਾਉਣਾ ਚਾਹੁੰਦਾ, ਇਕੱਠੇ ਕਰਾ ਸਕਦੇ ਹੋ, ਪਰ ਪੇਮੈਂਟ ਪਾ ਕੇ ਹੀ ਬੁੱਕ ਹੋਣਗੇ ਬਾਈ ਜੀ। ਕੋਈ ਇਹ ਨਹੀਂ ਹੋਣਗੇ ਵੀ ਊਂ ਹੀ ਬੁੱਕ ਕਰਾਂਗੇ ਬਾਈ ਆਪਾਂ। ਠੀਕ ਹੈ ਬਾਈ ਜੀ। ਉੱਡਣ ਨੂੰ ਪੂਰੇ ਬੰਬ ਆ ਬਾਈ ਇਹ ਕਬੂਤਰ। ਲੈ ਵੀ ਕਰਾ ਦੇ ਮਿੱਤਰ, ਚੈੱਕ ਕਰਵਾ ਦੇ। ਇਹ ਲਓ ਬਾਈ ਜੀ, ਕਰੋ ਚੈੱਕ। ਜਿਹੋ ਜਿਹਾ ਰੰਗ ਆ ਬਾਈ ਲਾਲ ਰੱਤੀ, ਉਹੇ ਜਿਹੀ ਇਹਦੀ ਅੱਖਾਂ ਦਾ ਰੰਗ ਹੈ, ਉਹੇ ਜਿਹੀ ਇਹਦੀ ਨੋਕ ਦਾ ਰੰਗ ਆ ਬਾਈ। ਠੀਕ ਹੈ ਜੀ ਬਾਈ। ਲੋ ਵੀ, ਇਹ ਵੀ ਝਾੜ ਚ ਹੈਗੀ, ਕਬੂਤਰ ਸਾਰੀ ਝਾੜ ਚ ਹੈਗੇ, ਪਰ ਉੱਡਣ ਵਾਲੇ ਬਾਈ ਬੰਬ ਕੱਢ ਦੇਵੇ। ਉੱਡਣ ਨੂੰ ਪੂਰੇ ਵਧੀਆ ਕੁਆਲਿਟੀ ਉੱਡਣ ਵਾਲੀ ਇਹਨਾਂ ਦੀ। ਠੀਕ ਹੈ ਬਾਈ ਜੀ। ਰੰਗਾਂ ਤੋਂ ਤੁਸੀਂ ਆਪੇ ਜਾਣ ਗਏ ਹੋਵੋਗੇ ਵੀ ਕਿਹੜੇ ਨਸਲ ਚੋਂ ਇਹ ਕਬੂਤਰ ਆ ਬਾਈ, ਦੇਖਣ ਸਾਰ ਹੀ ਪਹਿਚਾਣ ਜਾਂਦਾ ਅਗਲਾ। ਲੈ ਵੀ ਕਰਾ ਮਿੱਤਰਾ ਚੈੱਕ, ਫੋਕਸ ਕਰਦੇ ਰੱਤੀ ਤੇ। ਇਹ ਮਦੀਨਾ ਬਾਈ ਰੱਤੀ। ਠੀਕ ਹੈ ਬਾਈ ਜੀ। ਲਓ ਜੀ ਬਾਈ, ਕਰੋ ਚੈੱਕ। ਕਾਲੀ ਚੀਨੀ ਬਾਈ, ਚਿੱਟੀਆਂ ਅੱਖਾਂ ਦੀ, ਥੱਲੜੀ ਜਵਾੜੀ ਕਾਲੀ ਆ ਬਾਈ, ਚਿੱਟੀ ਨੋਕ ਆ ਬਾਈ ਜੀ। ਇਹ ਕਬੂਤਰੀ ਬਾਜੀ ਉੱਡੀ ਹੋਈ ਆ ਬਾਈ। ਇਹ ਕਬੂਤਰੀ ਉੱਡੀ ਸੀ, ਮੇਰਾ ਖਿਆਲ ਆ ਬਾਈ ਇਹ ਅਪ੍ਰੈਲ ਦੇ ਐਂਡ 'ਚ ਉੱਡੀ ਹੋਈ ਆ ਬਾਈ ਬਾਜੀ ਇਹ। ਠੀਕ ਹੈ ਬਾਈ ਜੀ। ਅਪ੍ਰੈਲ ਦੇ ਐਂਡ 'ਚ ਉੱਡੀ ਹੋਈ ਪੱਚੀ ਛੱਬੀ ਤਰੀਕ 'ਚ, ਤੇ ਇਹਨੇ ਹਿੱਸਾ ਵੀ ਲੈਤਾ ਬਾਈ। ਠੀਕ ਹੈ ਬਾਈ, ਆ ਕਬੂਤਰੀ ਹਿੱਸਾ ਵੀ ਲੈਤਾ ਹੋਏਗਾ। ਤੇ ਇਹ ਵੀ ਤੁਹਾਨੂੰ ਦੱਸਦਾ ਵੀ ਕਿਹੜੇ ਪਿੰਡ ਉੱਡੀ ਸੀ, ਸਾਰਾ ਕਲੀਅਰ ਕਰ ਦਾਂਗੇ ਬਾਈ। ਤਿੰਨ ਤਿੰਨ ਸੌ ਦੇ ਦੇਣੇ ਆ ਬਾਈ ਕਬੂਤਰ ਇਹ। ਇਕੱਠੇ ਲੈ ਆਉਣਾ ਚਾਹੁੰਦਾ ਇਕੱਠੇ ਲੈ ਜਾਓ, ਟੁੱਟਵੇਂ ਲੈ ਆਉਣੇ ਚਾਹੁੰਦਾ ਕੋਈ ਟੁੱਟਵੇਂ ਲੈ ਜਾਓ ਬਾਈ। ਉੱਡਣ ਦੀ ਆਪਣੀ ਗਰੰਟੀ ਆ ਬਾਈ ਫੁੱਲ। ਇੱਕ ਘਰ ਦੇ ਕਬੂਤਰ ਆ ਬਾਈ, ਕੋਈ ਅੱਡੋ ਅੱਡ ਨਹੀਂ ਹੈਗੇ। ਲਓ ਜੀ, ਖੱਟੀਆਂ ਅੱਖਾਂ, ਸਿੰਬਾ ਬਾਈ ਇਹਦੇ ਸਿਰ ਤੇ, ਪੂਰੀ ਨੋਕ ਆ ਬਾਈ ਜੀ। ਇਹ ਵੀ ਝਾੜ ਚ ਆ ਬਾਈ।
ਜੇ ਇੰਨੀ ਗਰੰਟੀ ਨਾਲ ਤੁਹਾਨੂੰ ਕੋਈ ਕਬੂਤਰ ਦੇ ਦੇ, ਆਪਾਂ ਦੇਣਦਾਰ ਆ ਬਾਈ ਜੀ। ਇਹ ਕਬੂਤਰ ਹਜ਼ਾਰਾਂ 'ਚ ਨਹੀਂ ਮਿਲਦੇ ਹੈਗੇ। ਆਹ ਤੁਹਾਨੂੰ ਪੰਜ ਹਜ਼ਾਰ ਦਾ, ਦੋ ਹਜ਼ਾਰ ਦਾ, ਹਜ਼ਾਰ ਦਾ ਤਾਂ ਦਊਗਾ ਹੀ ਦਊਗਾ, ਪਰ ਆਪਾਂ ਜਿੰਨੀ ਗਰੰਟੀ ਦੇ ਰਹੇ ਕੋਈ ਲੈ ਕੇ ਦਿਖਾਵੇ। ਇਹ ਤਿੰਨ ਤਿੰਨ ਸੌ ਵਾਲੇ ਕਬੂਤਰ ਦੀ ਆਪਾਂ ਗਰੰਟੀ ਦਿੰਦੇ ਹਾਂ ਬਾਈ, ਉੱਡਣਗੇ ਫੁੱਲ ਲੋਚ ਬਾਈ। ਆਹ ਦਿਨਾਂ 'ਚ ਤਾਂ ਹਰੇਕ ਦੇ ਕਬੂਤਰ ਉੱਡਦੇ ਆ ਬਾਈ, ਆਹ ਦਿਨਾਂ 'ਚ ਤਾਂ ਹਰ ਇੱਕ ਹੀ ਉੱਡ ਜਾਂਦੇ ਆ ਬਾਈ, ਠੀਕ ਹੈ ਨਾ ਬਾਈ। ਇਹ ਤੁਹਾਨੂੰ ਪੰਤਾਲੀ ਡਿਗਰੀ ਚੁਤਾਲੀ ਡਿਗਰੀ ਟੈਂਪਰੇਚਰ ਦੇ ਕਬੂਤਰ ਦਿਖਾਇਆ ਬਾਈ ਅੱਜ ਤੁਹਾਨੂੰ। ਲੈ ਵੀ ਕਰਾ ਮਿੱਤਰ ਚੈੱਕ ਆ ਬਈ, ਠੀਕ ਹੈ ਜੀ ਬਾਈ। ਤੇ ਇੱਕ ਮਦੀਨਾ ਬਾਈ ਆ, ਇਹ ਵੱਡੀ ਹੈਗੀ, ਇਹ ਵੀ ਵੱਡੀ ਮਦੀਨਾ ਬਾਈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਦੋ ਚਾਰ ਕਬੂਤਰ ਚ ਵੱਡੇ ਆ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਚਿੱਬਾ ਹੀ ਸਿਰ ਹੈ, ਚਿੱਟੀ ਨੋਕ ਆ ਬਾਈ। ਆ ਇੱਕ ਦੋ ਦਾਗ ਆ ਬਾਈ ਇਹਦੇ ਛਾਤੀ ਦੇ, ਇੱਕ ਦੋ ਹੀ ਦਾਗ ਆ ਬਾਈ। ਤੁਸੀਂ ਆਪ ਹੀ ਸਮਝਦੇ ਹੋ ਵੀ ਇਹ ਕਿਹੜੀ ਨਸਲ ਆ ਬਾਈ, ਦੱਸਣ ਦੀ ਲੋੜ ਨਹੀਂ ਪੈਂਦੀ, ਆਪੇ ਹੀ ਪੁੱਛ ਲੈਂਦਾ ਅਗਲਾ, ਜਿਹੜਾ ਸਹੀ ਖਿਡਾਰੀ ਤੋਂ ਪੁੱਛ ਲੈਂਦਾ ਬਾਈ, ਠੀਕ ਹੈ ਬਾਈ ਜੀ। ਜਦੋਂ ਕੋਈ ਲੈਣਾ ਉਹ ਆਪਾਂ ਤੁਹਾਨੂੰ ਛਾਤਰੀ ਵੀ ਦੱਸ ਦਾਂਗੇ ਬਾਈ। ਲੋ ਦੇ ਕਬੂਤਰ ਆ ਬਾਈ। ਲੋ ਜੀ ਕਰੋ ਪੰਜੇ ਦਾ ਸ਼ੌਕ ਬਾਈ। ਲੋ ਵੀ ਮਿੱਤਰਾ ਕਰਾ ਦੇ ਚੈੱਕ। ਤੇ ਲੈ ਮੈਂ ਲਵੂ ਕਰਾਂ ਮਾੜੇ। ਲੋ ਬਾਈ ਜੀ ਕਰੋ ਚੈੱਕ ਕੱਲਾ ਕੱਲਾ ਕਬੂਤਰ, ਉੱਡਣ ਨੂੰ ਪੂਰੇ ਪੰਬੇ ਆ ਬਾਈ। ਤਿੰਨ ਤਿੰਨ ਸੌ ਦੇ ਦੇਣੇ ਆ ਬਾਈ ਜੀ, ਠੀਕ ਹੈ ਬਾਈ ਜੀ। ਤਿੰਨ ਤਿੰਨ ਸੌ ਦੇ ਕਬੂਤਰ ਦੇਣੇ ਆ, ਉੱਡਣ ਵਾਲੇ ਵੱਟ ਕੱਢਦੇ ਆ ਬਾਈ। ਜਦੋਂ ਕੋਈ ਲੈਣ ਹੋਊ ਆਪਾਂ ਛਾਤਰੀ ਵੀ ਦੱਸ ਦਾਂਗੇ ਵੀ ਆਹ ਛਾਤਰੀ ਦੇ, ਪਰ ਕਬੂਤਰ ਦੇਖੋ ਤੁਸੀਂ, ਤੁਹਾਨੂੰ ਕਲੀਅਰਟੀ ਦਿਖਾ ਰਿਹਾ ਬਾਈ, ਠੀਕ ਹੈ ਬਾਈ ਜੀ। ਇਹ ਚੌਵੀ ਪੱਚੀ ਨਗ ਆ ਬਾਈ ਆਪਣੇ ਕੋਲ ਆਏ ਹੋਏ। ਇਹ ਜੋ ਕੁਛ ਨੇ ਜੇ ਕਬੂਤਰ ਰਖਾਉਣੇ ਆ, ਚਾਹੇ ਸਾਰੇ ਰਖਾਉਣੇ, ਚਾਹੇ ਇਕੱਲਾ ਰਖਾਉਣਾ ਬਾਈ ਜੀ, ਤਾਂ ਤੁਹਾਨੂੰ ਪੈਸੇ ਪਾ ਕੇ ਹੀ ਰੱਖੇ ਜਾਣਗੇ, ਊਂ ਨਹੀਂ ਰੱਖੇ ਜਾਂਦੇ ਬਾਈ, ਠੀਕ ਹੈ ਬਾਈ ਜੀ, ਊਂ ਨਹੀਂ ਰੱਖੇ ਜਾਂਦੇ। ਹਾਂ ਉੱਡਣ ਦੀ ਤਥਾ ਬਾਈ ਇਹਨਾਂ ਦੀ, ਉੱਡਣਗੇ ਹੀ ਉੱਡਣਗੇ। ਬਾਕੀ ਜਿਹੜਾ ਜਾਣਕਾਰ ਉਹ ਤਾਂ ਨਸਲਾਂ ਵੀ ਪਛਾਣ ਜਾਂਦਾ ਵੀ ਆਹ ਨਸਲ ਚੋਂ ਹੈ, ਅੱਧਾ ਕੁ ਆਪਾਂ ਦੱਸ ਦਿੰਦੇ, ਅੱਧਾ ਕੁ ਅਗਲਾ ਜਾਣ ਜਾਂਦਾ ਬਾਈ, ਠੀਕ ਹੈ ਬਾਈ ਜੀ। ਲਓ ਬਾਈ ਜੀ ਕਰ ਲਓ ਚੈੱਕ ਕੱਲਾ ਕੱਲਾ। ਲਓ ਬਾਈ ਜੀ ਕਰੋ ਚੈੱਕ। ਲੈ ਮਿੱਤਰਾ ਫੜੀ ਕਰੋ। ਬਾਕੀ ਬਾਈ ਜੀ ਡਿਲੀਵਰੀ ਕੋਈ ਨਹੀਂ ਹੈਗੀ, ਮੈਂ ਤੁਹਾਨੂੰ ਪਹਿਲਾਂ ਦੱਸ ਦਾਂਗਾ, ਇੱਥੋਂ ਆ ਕੇ ਲੈ ਕੇ ਜਾਣੇ ਪੈਣਗੇ ਬਾਈ ਜੀ। ਤਿੰਨ ਤਿੰਨ ਸੌ ਦੇ ਕਬੂਤਰ ਹੈਗੇ, ਉੱਡਣ ਨੂੰ ਆਪਣੀ ਗਰੰਟੀ ਹੈਗੀ, ਜੇ ਕੋਈ ਇਹ ਰੇਟ ਦੇ ਵਿੱਚ ਤੁਹਾਨੂੰ ਉੱਡਣ ਵਾਲੇ ਕਬੂਤਰ ਦੇ ਦੇ, ਇਹ ਕਬੂਤਰ ਬਦਾਮ ਖਾਈ ਬੈਠਿਆ ਬਾਈ, ਕੋਈ ਐ ਨਹੀਂ ਹੈਗਾ ਵੀ ਊਂ ਬੈਠੇ ਤੇ ਬਦਾਮ ਖਾਈ ਬੈਠੇ, ਉੱਡਦੇ ਦੀ ਜਿੰਨੇ ਕਿ ਛੱਡੇ ਗਏ ਉਹਨੇ ਪਾਈਆਂ ਛੱਡ ਲਏ, ਬਾਕੀ ਇਹ ਆਪਾਂ ਨੂੰ ਅੱਜ ਦੇ ਗਿਆ। ਛਾਤਰੀ ਦੇ ਕਬੂਤਰ ਆ ਬਾਈ, ਉੱਡਣ ਨੂੰ ਪੂਰੇ ਬੰਬ ਆ ਬਾਈ। ਠੀਕ ਹੈ ਬਾਈ ਜੀ, ਲੋ ਦੇ ਕਬੂਤਰ ਹੈਗੇ। ਜੇ ਕੋਈ ਤਿੰਨ ਤਿੰਨ ਸੌ ਚ ਤੁਹਾਨੂੰ ਇਹ ਇਹੋ ਜਿਹੇ ਕਬੂਤਰ ਦੇ ਜੇ, ਆਪਾਂ ਨੂੰ ਅੱਗੇ ਫੜ ਲਿਓ। ਠੀਕ ਹੈ ਬਾਈ ਜੀ, ਕਿਉਂਕਿ ਆਪਾਂ ਤੁਸੀਂ ਸਾਡੀਆਂ ਵੀਡੀਓ ਬਹੁਤ ਦੇਖਦੇ ਹੋਗੇ, ਬਹੁਤ ਪਿਆਰ ਕਰਦੇ ਹੋ, ਪਰ ਅੱਜ ਤੱਕ ਆਪਾਂ ਨੇ ਕਦੇ ਹਾਮੀ ਨਹੀਂ ਉੱਡੀ। ਅੱਜ ਆਪਾਂ ਹਾਮੀ ਕਿਉਂ ਉੱਡ ਰਹੇ ਹਾਂ? ਕਿਉਂਕਿ ਆਪਾਂ ਨੂੰ ਪਤਾ ਹੈਗਾ ਆਪਣਾ ਮਿੱਤਰ ਹੈ ਜਿਹੜਾ ਬੰਦਾ ਆਪਣਾ ਕਬੂਤਰ ਦੇ ਕੇ ਗਿਆ। ਬਾਕੀ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, NAGRA PRODUCTION ਇੰਸਟਾਗ੍ਰਾਮ ਵੀ ਆਪਾਂ ਹੁਣ ਚਲਾਉਣ ਲੱਗਾਂਗੇ। ਠੀਕ ਹੈ ਬਾਈ, ਉਹਤੇ ਵੀ ਜ਼ਰੂਰ ਜਾਇਓ, ਉਹਨੂੰ ਫੋਲੋ ਕਰਿਓ ਤੇ NAGRA PRODUCTION ਯੂਟਿਊਬ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਪਿੰਡ ਆਪਣਾ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜ ਵਾਲੀਆਂ ਮੋੜ ਨੇ ਬਾਈ ਜੀ। ਫੋਨ ਨੰਬਰ ਹੈਗਾ ਆਪਣਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ ਜੀ। ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ ਬਾਈ ਜੀ। ਤੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।